ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਸ਼ ਔਰ ਵਿਦੇਸ਼ ਦੇ ਵਿੱਚ ਵਸ ਰਹੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਇੱਕ ਬੜੀ ਹੀ ਦੁਖਦਾਇਕ ਖਬਰ, ਘਟਨਾ ਜੋ ਕਿ ਦਾਤਾ ਬੰਦੀ ਛੋੜ ਦਿਵਸ ਦੀਵਾਲੀ ਵਾਲੇ ਦਿਨ ਗੁਰਦੁਆਰਾ ਸਿੰਘ ਸਭਾ ਸਲਵਾਸਾ ਅਮਰੀਕਾ ਵਿਖੇ ਵਾਪਰੀ। ਉਥੋਂ ਦੇ ਜੋ ਕੁਛ ਮੰਦ ਬੁੱਧੀ ਕਹਿ ਲੋ, ਕਾਮਰੇਡੀ ਕਾਮਰੇਡ ਬੁੱਧੀ ਦੇ ਲੋਕ, ਜਿਹੜੇ ਕਿ ਗੁਰੂ ਨੂੰ ਗੁਰੂ ਨਹੀਂ ਮੰਨਦੇ, ਬਾਣੀ ਨੂੰ ਬਾਣੀ ਨਹੀਂ ਮੰਨਦੇ, ਦਸਮ ਗ੍ਰੰਥ ਨੂੰ ਨਹੀਂ ਮੰਨਦੇ, ਸਰਬ ਲੋਕ ਗ੍ਰੰਥ ਨੂੰ ਨਹੀਂ ਮੰਨਦੇ, ਸ੍ਰੀ ਗੁਰ ਪ੍ਰਤਾਪ ਸੂਰੀ ਗ੍ਰੰਥ ਨੂੰ ਨਹੀਂ ਮੰਨਦੇ, ਕਿਉਂ ਕਿ ਉਹਨਾਂ ਦੇ ਜੋ ਮਨਾਂ ਦੇ ਉੱਪਰ ਕਹਿ ਲੋ, ਦਿਮਾਗ ਦੇ ਉੱਪਰ ਕਹਿ ਲੋ, ਪਰਦਾ ਪਿਆ ਹੋਇਆ ਹੈ। ਸਾਧ ਸੰਗਤ ਜੀ, ਜੋ ਦੀਵਾ ਹੁੰਦਾ ਹੈ ਨਾ, ਦੀਵੇ ਦੇ ਹਮੇਸ਼ਾ ਹੀ ਥੱਲੇ ਹਨੇਰਾ ਹੁੰਦਾ ਹੈ। ਇਹ ਦੀਵੇ ਹਨ ਸਿੱਖਾਂ ਦੇ ਘਰ ਇਹਨਾਂ ਲੋਕਾਂ ਨੇ ਜਨਮ ਤਾਂ ਲੈ ਲਿਆ ਹੈ, ਪਰ ਇਹਨਾਂ ਦੇ ਜੋ ਮਨ ਹਨ ਉਹ ਦੀਵੇ ਦੀ ਨਿਆਈਂ ਕਾਲੇ ਹਨ। ਜਿਹੜਾ ਗੁਰੂ ਨੂੰ ਪਿਆਰ ਨਹੀਂ ਕਰਦਾ, ਗੁਰਬਾਣੀ ਨੂੰ ਨਹੀਂ ਮੰਨਦਾ, ਨਿਸ਼ਾਨਾਂ ਬੁੰਗਿਆਂ ਧੌਂਸਿਆਂ ਝੰਡਿਆਂ ਨੂੰ ਨਹੀਂ ਮੰਨਦਾ, ਉਹ ਗੁਰੂ ਦਾ ਸਿੱਖ ਨਹੀਂ ਹੋ ਸਕਦਾ। ਇਹ ਜਿਹੜੀ ਘਟਨਾ ਸਲਵਾਸਾ ਗੁਰਦੁਆਰਾ ਸਿੰਘ ਸਭਾ, ਜਿੱਥੇ ਸਾਡੇ ਸਤਿਕਾਰਯੋਗ ਭਾਈ ਜਸਵਿੰਦਰ ਸਿੰਘ ਜੀ ਜਥੇਦਾਰ ਹਨ ਔਰ ਬੁੱਢਾ ਦਲ ਦੇ ਵੀ ਉਹ ਜਥੇਦਾਰ ਹਨ, ਉਸ ਗੁਰਦੁਆਰਾ ਸਾਹਿਬ ਵਿਖੇ ਇਹ ਘਟਨਾ ਉਦਣ ਵਾਪਰੀ ਹੈ। ਬਹੁਤ ਦੁਖਦਾਈ ਘਟਨਾ ਹੈ। ਗੁਰਦੁਆਰਾ ਗੁਰੂ ਨਾਨਕ ਸਾਹਿਬ ਜੀ ਧੁਲੀਆ ਸੇਵਕ ਜਥਾ ਸੰਤ ਬਾਬਾ ਧੀਰਜ ਸਿੰਘ ਜੀ, ਸੇਵਕ ਦਾਸ Ranvirsingh khalsa, ਪੁਰ ਜੋਰ ਪੂਰੇ ਸਿੱਖ ਸੰਗਤਾਂ ਵੱਲੋਂ, ਮਹਾਰਾਸ਼ਟਰ ਦੀਆਂ ਸਿੱਖ ਸੰਗਤਾਂ ਵੱਲੋਂ ਅਸੀਂ ਇਸ ਘਟਨਾ ਦੀ ਨਿੰਦਾ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਅੱਗੇ ਤੋਂ ਇਹੋ ਜਿਹੀ ਕੋਈ ਹਰਕਤ ਨਾ ਕਰੇ।
ਤੇ ਅਗਰ ਜੇ ਕੋਈ ਕਰਦਾ ਹੈ ਤਾਂ ਉਸੇ ਟਾਈਮ ਉਸ ਨੂੰ ਸੋਧਾ ਲਾ ਦਿੱਤਾ ਜਾਵੇ। ਅਗਰ ਇਹੀ ਘਟਨਾ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਵਰਤੀ ਹੁੰਦੀ, ਸਾਧ ਸੰਗਤ ਜੀ, ਮੈਂ ਕਹਿਣਾ ਵੀ ਨਿਹੰਗ ਸਿੰਘਾਂ ਵਾਲਾ ਜਿਹੜਾ ਮਰਿਆਦਾ ਹੈ ਨਾ ਕਿ ਮੂੰਹ ਤੇ ਚਾਦਰ ਪਾ ਕੇ ਤੇ ਲੈ ਕੇ ਸਿਰ ਉਹਦਾ ਲੱਤਾਂ ਦੇ ਵਿਚਾਲੇ ਤੇ ਪਿੱਛੋਂ ਤਬਲਬਾਜ਼ ਚੰਗੀ ਤਰ੍ਹਾਂ ਕੁੱਟੇ ਜਾਣ, ਤਿੰਨ ਪੀੜ੍ਹੀਆਂ ਯਾਦ ਰੱਖਣ ਕਿ ਸਾਡੇ ਪਿਤਾ ਦਾਦੇ ਬਜ਼ੁਰਗ ਨੇ ਇਹ ਗਲਤੀ ਕੀਤੀ ਸੀ ਤੇ ਉਹਨੂੰ ਸਜ਼ਾ ਮਿਲੀ ਸੀ, ਤੇ ਅੱਗੇ ਤੇ ਫਿਰ ਉਹ ਵੀ ਸੁਧਰ ਜਾਣਗੇ। ਬੜੀ ਦੁਖਦਾਈ ਘਟਨਾ ਹੈ, ਅਸੀਂ ਇਸ ਦੀ ਨਿੰਦਿਆ ਕਰਦੇ ਹਾਂ ਤੇ ਜਥੇਦਾਰ ਭਾਈ ਅਮਰੀਕ ਸਿੰਘ ਜੀ ਨੂੰ ਹੌਸਲਾ ਅਤੇ ਬੇਨਤੀ ਕਰਦੇ ਹਾਂ ਕਿ ਤੁਸੀਂ ਹੌਸਲਾ ਰੱਖੋ, ਸਿੱਖ ਪੰਥ ਤੁਹਾਡੇ ਨਾਲ ਹੈ। ਜਿਹੜੇ ਦੋਖੀ ਹਨ ਉਹ ਅੱਜ ਵੀ ਮਾਰੇ ਜਾਣਗੇ, ਕੱਲ੍ਹ ਵੀ ਮਾਰੇ ਜਾਣਗੇ। ਫਿਰ ਦੋਖੀਆਂ ਦੇ ਜਦੋਂ ਮਰ ਜਾਣ, ਉਹਨਾਂ ਦੀਆਂ ਲਾਸ਼ਾਂ ਵੀ ਕੋਈ ਨਹੀਂ ਲੈਂਦਾ, ਫਿਰ ਇਹਨਾਂ ਦੇ ਭੋਗਾਂ ਤੇ ਵੀ ਕੋਈ ਕੀਰਤਨ ਕਥਾ ਕਰਨ ਨਹੀਂ ਜਾਂਦਾ। ਫਿਰ ਇਹਨਾਂ ਦਾ ਪਰਿਵਾਰ ਮਿੰਨਤਾਂ ਕਰਦਾ ਹੈ ਕਿ ਭੋਗ ਪਾ ਦਿਓ ਜੀ, ਸਾਡੇ ਆਹ ਕਰ ਦਿਓ, ਕਥਾ ਕੀਰਤਨ ਕਰ ਦਿਓ ਜੀ। ਫਿਰ ਕੋਈ ਸਿੱਖ ਨਹੀਂ ਜਾਂਦਾ। ਫਿਰ ਉਦੋਂ ਗੁਰੂ ਗ੍ਰੰਥ ਸਾਹਿਬ ਇਹਨਾਂ ਨੂੰ ਯਾਦ ਆ ਜਾਂਦਾ ਹੈ, ਪਾਠੀ ਸਿੰਘ ਯਾਦ ਆ ਜਾਂਦੇ ਹਨ, ਪ੍ਰਧਾਨ ਸਾਹਿਬ ਯਾਦ ਆ ਜਾਂਦੇ ਹਨ। ਜਾਂ ਤਾਂ ਫਿਰ ਉਦੋਂ ਕੁਛ ਨਾ ਕਰਾਉਣ, ਨਾ ਅਖੰਡ ਪਾਠ ਸਾਹਿਬ ਕਰਾਉਣ, ਨਾ ਸਹਿਜ ਪਾਠ ਕਰਾਉਣ, ਹੈਂ ਕਿਤੇ ਸੁੱਟੇ ਹੋਣਾ ਜੇ ਗੰਦੇ ਬੰਦਿਆਂ ਨੂੰ ਸੁੱਟ ਕੇ ਵੱਢ ਕੇ ਕਿਤੇ ਜਿੱਥੇ ਨਾ ਪਾਣੀ ਮਿਲੇ ਨਾ ਕੁਛ ਮਿਲੇ, ਵੱਢ ਕੇ ਟੁਕੜੇ ਕਰਕੇ ਸੁੱਟਦੇ। ਇਹ ਜਿਹੇ ਬੰਦੇ ਦਾ ਮਾਸ ਵੀ ਨਹੀਂ ਖਾਂਦੇ। ਜੇ ਐਸੇ ਬੰਦੇ ਨੂੰ ਮਾਰ ਕੇ ਕਿਤੇ ਸੁੱਟ ਦਈਏ ਨਾ, ਐਸੇ ਮਨੁੱਖ ਗੰਦੇ ਮਨੁੱਖ ਦਾ ਮਾਸ ਵੀ ਨਹੀਂ ਖਾਂਦੇ। ਇਤਿਹਾਸ ਮਿਲਦਾ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੰਗਲ ਦੇ ਵਿੱਚ ਭਗਤੀ ਕਰ ਰਹੇ ਹਨ ਤੇ ਇੱਕ ਸ਼ੇਰ ਅ ਸਰੀਰ ਪਿਆ ਹੈ ਕਿਸੇ ਦਾ ਤੇ ਉਹਦੇ ਆਲੇ ਦੁਆਲੇ ਘੁੰਮ ਕਰਕੇ ਤੇ ਸੁੰਘ ਕਰਕੇ ਬੈਠ ਗਿਆ। ਭਾਈ ਬਾਲਾ ਜੀ ਨੇ, ਭਾਈ ਮਰਦਾਨਾ ਜੀ ਨੇ ਪੁੱਛਿਆ, ਪਾਤਸ਼ਾਹ, ਸ਼ੇਰ ਤੇ ਸ਼ਿਕਾਰ ਮਾਸ ਛੱਡਦਾ ਨਹੀਂ, ਪਰ ਇਹ ਕਾਰਨ ਕੀ ਬਣਿਆ ਕਿ ਇਹ ਸ਼ੇਰ ਨੇ ਮਾਸ ਹੈ ਜੋ ਖਾਧਾ ਕਿਉਂ ਨਹੀਂ? ਤੇ ਮਹਾਰਾਜ ਕਹਿੰਦੇ, ਭਾਈ ਇਹ ਜੋ ਸਰੀਰ ਹੈ ਨਾ, ਇਹ ਸਰੀਰ ਨੇ ਕਦੇ ਹੱਥਾਂ ਨਾਲ ਸੇਵਾ ਨਹੀਂ ਕੀਤੀ, ਮੂੰਹ ਦੇ ਨਾਲ ਚੰਗੇ ਬਚਨ ਨਹੀਂ ਬੋਲੇ ਅਤੇ ਅੱਖਾਂ ਦੇ ਨਾਲ ਕਦੇ ਗੁਰੂ ਗ੍ਰੰਥ ਸਾਹਿਬ ਅਤੇ ਕਦੇ ਗੁਰੂ ਦੀ ਬਾਣੀ ਨੂੰ ਨਹੀਂ ਪੜ੍ਹਿਆ। ਇਹ ਇੱਕ ਦੁਸ਼ਟ, ਨਲਾਇਕ ਜਾਂ ਕਹਿ ਲਓ ਗੁਰੂ ਤੋਂ ਬੇਮੁਖ ਹੋਇਆ ਬੰਦਾ ਹੈ।
ਫਿਰ ਸਾਧ ਸੰਗਤ ਜੀ, ਇਹਨਾਂ ਲੋਕਾਂ ਦੇ ਹਾਲਾਤ ਇਹੋ ਜਿਹੇ ਹੋ ਜਾਂਦੇ ਹਨ ਕਿ ਫਿਰ ਇਹਨਾਂ ਦੇ ਨਾ ਤਾਂ ਭੋਗ ਪੈਂਦੇ ਹਨ, ਇਹ ਫਿਰ ਭੜਕਦੇ ਹਨ, ਇਹਨਾਂ ਦੀਆਂ ਰੂਹਾਂ ਭੜਕਦੀਆਂ ਹਨ ਤੇ ਪਿੱਛੇ ਪਰਿਵਾਰ ਅਲੱਗ ਤੰਗ ਤੰਗ ਹੁੰਦਾ ਹੈ। ਤੇ ਇਹੋ ਜਿਹੇ ਜਿੱਥੇ ਕਾਮਰੇਡ ਬੁੱਧੀ ਦੇ ਲੋਕ ਹੋਣ, ਮੰਦ ਬੁੱਧੀ ਦੇ ਲੋਕ ਹੋਣ, ਜਿਹੜੇ ਗੁਰੂ ਨੂੰ ਪਿਆਰ ਨਹੀਂ ਕਰਦੇ, ਮੈਂ ਬੇਨਤੀ ਕਰਦਾ Ranvirsingh khalsa ਮਹਾਰਾਸ਼ਟਰ ਇੰਡੀਆ ਭਾਰਤ ਤੋਂ ਕਿ ਉਹਨਾਂ ਦੇ ਪਰਿਵਾਰਾਂ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਨੂੰ ਸਮਝਾਓ ਵੀ ਭਾਈ ਇਹ ਗੁਰੂ ਗ੍ਰੰਥ ਸਾਹਿਬ ਹੈ, ਇਹਦੇ ਨਾਲ ਜਿਹੜਾ ਪੰਗਾ ਲਵੇਗਾ ਉਹਦਾ ਖੁਰਾ ਖੋਜ ਖਤਮ ਹੋ ਜਾਵੇਗਾ। ਇਹ ਜਿੰਨੇ ਜਿੰਨੇ ਨਿਸ਼ਾਨ ਸਾਹਿਬ ਝੂਲਦੇ ਹਨ ਨਾ, ਇਹਨਾਂ ਨੇ ਨਿਸ਼ਾਨ ਸਾਹਿਬਾਂ ਦੀ ਬੇਅਦਬੀ ਕੀਤੀ ਹੈ ਤੇ ਇਹ ਨਿਸ਼ਾਨ ਸਾਹਿਬ ਇਸ ਤਰ੍ਹਾਂ ਨਹੀਂ ਝੁੱਲਦੇ, ਲੱਖਾਂ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਹਨ। ਤੇ ਜਥੇਦਾਰ ਜਸਵਿੰਦਰ ਸਿੰਘ ਜੀ ਦੇ ਅਸੀਂ ਨਾਲ ਹਾਂ। ਜੇ ਅਸੀਂ ਉਸ ਟਾਈਮ ਉੱਥੇ ਹੁੰਦੇ ਕਿਤੇ ਜਦੋਂ ਇਹਨਾਂ ਨੇ ਬੇਅਦਬੀ ਕੀਤੀ ਹੈ ਤੇ ਦੁਸ਼ਟਾਂ ਦਾ ਸੋਧਾ ਲਾ ਦਿੰਦੇ ਤੇ ਪੂਰੇ ਅਮਰੀਕਾ 'ਚ ਪਤਾ ਲੱਗ ਜਾਂਦਾ ਕਿ ਇਹਨਾਂ ਨੇ ਬੇਅਦਬੀ ਕੀਤੀ ਤੇ ਇਹਨਾਂ ਦਾ ਸੋਧਾ ਲੱਗ ਗਿਆ, ਤੇ ਅੱਜ ਤੋਂ ਬਾਅਦ ਦੂਜਿਆਂ ਦੇ ਵੀ ਕੰਨ ਖੜੇ ਹੋ ਜਾਂਦੇ ਕਿ ਜੇ ਅਸੀਂ ਬੇਅਦਬੀ ਕਰਾਂਗੇ ਤੇ ਸਿੰਘ ਤਿਆਰ ਬਰ ਤਿਆਰ ਹਨ। ਸਿੰਘ ਸੰਤ ਵੀ ਹੈ, ਸਿੰਘ ਸੂਰਮਾ ਸਿਪਾਹੀ ਵੀ ਹੈ। ਮਾ ਭਾਈ ਗੁਰਦਾਸ ਜੀ ਦਾ ਕਥਨ ਹੈ, ਜਨਨੀ ਜਨੈ ਤੋ ਭਗਤ ਜਨ ਕਹਿ ਦਾਤਾ ਕੈ ਸੂਰ, ਨਹੀਂ ਤੋ ਜਨਨੀ ਬਾਂਝ ਰਹਿ ਕਾਹੇ ਗਵਾਵੈ ਨੂਰ। ਸਿੱਖ ਇੱਕ ਦਾਨੀ ਵੀ ਹੈ, ਸੂਰਮਾ ਵੀ ਹੈ, ਸਿੱਖ ਕੋਲੇ ਸਭ ਕੁਝ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ ਹੈ। ਤੇ ਇਹ ਜਿਹੜੇ ਇਸ ਤਰ੍ਹਾਂ ਦੇ ਮੰਦਬੁੱਧੀ ਦੇ ਲੋਕ ਹੁੰਦੇ ਹਨ, ਕਾਮਰੇਡ ਬੁੱਧੀ ਦੇ ਲੋਕ ਹੁੰਦੇ ਹਨ, ਇਹਨਾਂ ਨੂੰ ਅਸੀਂ ਸਖਤ ਹਦਾਇਤ ਕਰਦੇ ਹਾਂ ਕਿ ਅੱਜ ਤੋਂ ਬਾਅਦ ਅਗਰ ਕੋਈ ਤੁਸੀਂ ਐਸਾ ਕਾਰਾ ਕਰੋਗੇ, ਸਿੱਖ ਤੁਹਾਨੂੰ ਸੋਧਾ ਲਾ ਕਰਕੇ ਨਰਕਾਂ ਦੇ ਵਿੱਚ ਪਹੁੰਚਾ ਦੇਣਗੇ ਤੇ ਨਰਕਾਂ ਦੇ ਵਿੱਚ ਵੀ ਤੁਹਾਨੂੰ ਜਗ੍ਹਾ ਨਹੀਂ ਮਿਲੇਗੀ, ਕਿਉਂਕਿ ਜਿਹੜਾ ਗੁਰੂ ਦਾ ਦੋਖੀ ਹੈ ਉਹਨੂੰ ਜਗ੍ਹਾ ਕਿਤੇ ਢੋਈ ਕਿਤੇ ਨਹੀਂ ਮਿਲਦੀ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।